ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਗਦੀਪ ਸਿੰਘ ਕਾਕਾ ਬਰਾੜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਗਦੀਪ ਸਿੰਘ ਕਾਕਾ ਬਰਾੜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆ ਵੀ ਦੇ ਵਿਖਾਈ ਹੈ।
ਸਾਈਡ ਦੇ ਦੋ, ਸਾਈਡ ਤੇ ਹੋ, ਸਾਈਡ ਤੇ।
ਬਹੁਤ ਬਹੁਤ ਮੁਬਾਰਕ ਹੈ।
ਸਾਈਡ ਦੇ ਦੋ ਨਾ ਮਾੜੀ ਇੱਧਰ ਵੀ ਇੱਧਰ। ਸੁੱਖੇ ਫੋਨ ਤੇ ਕਹਿੰਦਾ ਖੋਲੀਏ ਲੋਕ।
ਕਹਿੰਦੇ ਪਾਣੀ ਦੀ ਪਤਾ ਨਹੀਂ ਪਾਣੀ।
ਹਾਂਜੀ, ਕੀ ਕਹੋਗੇ ਜੀ?
ਮੈਂ ਪਹਿਲਾਂ ਤਾਂ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਅਰਵਿੰਦ ਜੀ ਦਾ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਇੰਚਾਰਜ ਸਾਹਿਬਾਨ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹਦੇ 'ਚ ਖਾਸ ਕਰਕੇ ਸੰਦੀਪ ਪਾਠਕ ਜੀ ਦਾ, ਜਿੰਨੇ ਵੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਆ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਉਣ 'ਚ ਮੈਨੂੰ ਮੈਨੂੰ ਪਾਰਟੀ ਨੇ ਵਿਸ਼ਵਾਸ ਕਰਕੇ, ਮਾਨ ਸਾਹਿਬ ਹਰਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਪਾਰਟੀ ਦੀ ਟਿਕਟ ਦਿੱਤੀ ਹੈ। ਮੈਂ ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰਨ ਦੀ ਹਰ ਹਾਲਤ ਕੋਸ਼ਿਸ਼ ਕਰਾਂਗਾ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਸਰਹੱਦੀ ਇਲਾਕੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਕਿਵੇਂ ਹੱਲ ਕੀਤੀਆਂ ਜਾਣਗੀਆਂ ਔਰ ਕੰਪੇਨ ਕਦੋਂ ਤੇ ਕਿੱਥੋਂ ਸ਼ੁਰੂ ਕਰ ਰਹੇ ਹੈਗੇ ਹੋ?
ਕੰਪੇਨ ਬਾਰੇ ਸ਼ਡਿਊਲ ਅਸੀਂ ਅੱਜ ਬਣਾ ਲਾਂਗੇ ਅਤੇ ਇੱਕ ਅੱਧੇ ਦਿਨ 'ਚ ਅਸੀਂ ਤੁਹਾਨੂੰ ਆਪਦੇ ਫੇਸਬੁੱਕ 'ਤੇ ਜਾਂ ਸੋਸ਼ਲ ਮੀਡੀਆ 'ਤੇ ਪਾ ਦਿਆਂਗੇ ਕਿ ਕਦੋਂ ਤੋਂ ਕਿੱਥੋਂ ਸ਼ੁਰੂ ਕਰ ਰਹੇ ਹਾਂ। ਸਾਰੇ ਐਮ ਐਲ ਏ ਸਾਹਿਬਾਨ, ਸਾ ਹਲਕਿਆਂ ਦੇ ਨੌਵੇਂ ਦੇ ਨੌਵੇਂ ਐਮ ਐਲ ਏ ਸਾਹਿਬਾਨ ਨਾਲ ਮੀਟਿੰਗ ਕਰਕੇ, ਹਲਕਾ ਇੰਚਾਰਜ ਨਾਲ ਜਿਹੜੇ ਅਬੋਹਰ 'ਤੇ ਉਹਨਾਂ ਨਾਲ ਮੀਟਿੰਗ ਕਰਕੇ ਕੰਪੇਨ ਦਾ ਜਿਹੜਾ ਸ਼ਡਿਊਲ ਅਸੀਂ ਵਟਸਐਪ 'ਤੇ ਪਾ ਦਿਆਂਗੇ।
ਕਈ ਵੱਡੇ ਚਿਹਰਿਆਂ ਦੇ ਨਾਮ ਦੀ ਚਰਚਾ ਹੋ ਰਹੀ ਹੈਗੀ ਆ, ਜੇ ਉਹ ਆਉਂਦੇ ਹੈਗੇ ਆ ਤਾਂ ਕਿਸ ਤਰ੍ਹਾਂ ਦਾ ਮੁਕਾਬਲਾ ਜਿਹੜਾ ਹੈਗਾ ਉਹ ਰਹੇਗਾ ਔਰ ਕਿਸ ਤਰ੍ਹਾਂ ਲੱਗਦਾ ਹੈਗਾ ਤੁਹਾਨੂੰ ਆਪ ਜੀ?
ਦੇਖੋ, ਇਹ ਇਲੈਕਸ਼ਨ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ, ਉਹਦੇ 'ਚ ਕੋਈ ਵੀ ਚਿਹਰਾ ਆ ਸਕਦਾ। ਮੈਂ ਇਹ ਸੋਚ ਕੇ ਇਲੈਕਸ਼ਨ ਨਹੀਂ ਲੜ ਰਿਹਾ ਕਿ ਫਲਾਨਾ ਆਊਗਾ, ਮੈਂ ਉਹਦੇ ਆਉਣ ਤੋਂ ਬਾਅਦ ਇਲੈਕਸ਼ਨ ਲੜੂੰਗਾ। ਮੈਂ ਪਾਰਟੀ ਨਾਲ ਨੇ ਮੈਨੂੰ ਸੱਦਿਆ, ਪਾਰਟੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਤੇਰਾ ਨਾਂ ਅਨਾਊਂਸ ਕਰਨ ਲੱਗੇ ਆ। ਮਾਨ ਸਾਹਿਬ ਨੇ ਮੈਨੂੰ ਆਖਿਆ ਕਿ ਤੁਹਾਡਾ ਨਾਂ ਅਨਾਊਂਸ ਕਰਨ ਲੱਗੇ। ਮੈਂ ਉਹਨਾਂ ਨੂੰ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਕਰੋ, ਕੋਈ ਚਿਹਰਾ ਆ ਜੇ, ਮੈਨੂੰ ਉਸ ਗੱਲ ਦੀ ਕੋਈ ਪਰਵਾਹ ਨਹੀਂ। ਨਾ ਮੈਂ ਇਹ ਸੋਚ ਕੇ ਇਲੈਕਸ਼ਨ ਲੜ ਰਿਹਾ ਕਿ ਫਲਾਨਾ ਆਊਗਾ ਤਾਂ ਲੜਨਾ ਜਾਂ ਦੂਜਾ ਆਊਗਾ ਤਾਂ ਨਹੀਂ ਲੜਨਾ। ਜਿਹੜੇ ਚਿਹਰਿਆਂ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਸਾਰੇ ਵਿਚਾਰੀ ਜਾਂਦੇ ਆ ਕਿ ਅਸੀਂ ਕਿਹੜੇ ਹਲਕੇ ਤੋਂ ਸੇਫ ਹੋ ਕੇ ਲੜ ਸਕਦੇ ਹਾਂ, ਪਰ ਮੈਨੂੰ ਲੱਗਦਾ ਕਿ ਉਹ ਪੰਜਾਬ 'ਚ ਕਿਤੇ ਵੀ ਸੇਫ ਨਹੀਂ ਹੋ ਸਕਦਾ, ਉਹ ਆਉਣ ਹੀ ਨਾ।
ਮੁੱਦੇ ਕਿਹੜੇ ਰਹਿਣਗੇ ਜੀ? ਤੁਸੀਂ ਇਸ ਵਾਰੀ ਤੁਹਾਨੂੰ ਪਾਰਟੀ ਨੇ ਟਿਕਟ ਦੇ ਕੇ ਐਲਾਨਿਆ, ਤੁਹਾਡੇ ਤੇ ਮਾਣ ਬਖਸ਼ਿਆ, ਤੇ ਮੁੱਦੇ ਕਿਹੜੇ ਕਿਹੜੇ ਰਹਿਣਗੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਹੋਣਗੇ?
ਪਹਿਲ ਦੇ ਆਧਾਰ 'ਤੇ ਸਭ ਤੋਂ ਵੱਧ ਪਾਰਲੀਮੈਂਟ ਦੇ ਵਿੱਚ ਉਹ ਮੁੱਦੇ ਉਠਾਏ ਜਾਣਗੇ ਜਿਹੜੇ ਫਾਜ਼ਿਲਕਾ ਦੇ ਮੁੱਦੇ ਹੈ, ਜਿਵੇਂ ਕੈਂਸਰ ਦਾ ਮੁੱਦਾ, ਜਿਵੇਂ ਕਾਲੇ ਪੀਲੀਏ ਦਾ ਮੁੱਦਾ ਹੈ, ਸਾਡੇ ਬਾਰਡਰ ਲਾਈਨ ਦੇ ਉੱਤੇ ਕਾਫੀ ਸਾਰੇ ਲੋਕਾਂ ਦੀਆਂ ਸਮੱਸਿਆਵਾਂ, ਉਹ ਮੁੱਦਿਆਂ ਨੂੰ ਲੈ ਕੇ ਪਾਰਲੀਮੈਂਟ 'ਚ ਜਾਵਾਂਗੇ, ਪਾਰਲੀਮੈਂਟ ਤੋਂ ਉਹਨੂੰ ਹੱਲ ਕਰਾਉਣ ਦੀ ਹਰ ਹਾਲਤ ਕੋਸ਼ਿਸ਼ ਕਰਾਂਗੇ।
ਅਕਸਰ ਹੀ ਦੇਖਿਆ ਜਾਂਦਾ, ਪਾਰਲੀਮੈਂਟ ਵਿੱਚ ਪਹੁੰਚ ਕੇ ਬਾਅਦ ਵਿੱਚ ਸਾਰ ਨਹੀਂ ਲੈਂਦੇ ਹਲਕਿਆਂ ਦੀ।
ਐਮਪੀ ਦਾ ਹਲਕਾ ਵੱਡਾ ਹੁੰਦਾ, ਐਮਪੀ ਦਿਖਦਾ ਹੀ ਨਹੀਂ ਕਈ ਹਲਕਿਆਂ ਦੇ ਵਿੱਚ, ਕੁਝ ਇਸ ਤਰ੍ਹਾਂ ਦਾ ਅਕਸਰ ਹੀ ਫਿਰੋਜ਼ਪੁਰ ਹਲਕੇ ਨਾਲ ਤਾਂ ਹੋਇਆ ਹੀ ਹੈ। ਕੀ ਲੱਗਦਾ?
ਮੈਂ ਤੁਹਾਨੂੰ ਇਸ ਗੱਲ ਬਾਰੇ ਅੱਜ ਕਹਿਣਾ ਤਾਂ ਕੁਛ ਹਾਸੋ ਹੀ ਨਹੀਂ ਜੀ ਗੱਲ ਹੋਊਗੀ। ਮੈਂ ਮੁਕਤਸਰ ਦਾ ਵਿਧਾਇਕ ਹਾਂ। ਤੁਸੀਂ ਸਾਰੇ ਪ੍ਰੈਸ ਰਿਪੋਰਟਰ ਦੱਸ ਸਕਦੇ ਹੋ ਕਿ ਮੈਂ ਮੁਕਤਸਰ ਦੇ ਵਿੱਚ ਕਿੰਨਾ ਕੁ ਅਲੋਪ ਰਹਿੰਦਾ। ਮੈਂ ਲਗਾਤਾਰ ਹਫਤੇ ਦੇ ਵਿੱਚ ਪੰਜ ਦਿਨ ਮੁਕਤਸਰ ਦੇ ਵਿੱਚ ਲਾਜ਼ਮੀ ਹਾਜ਼ਰ ਹੁੰਦਾ, ਹਰੇਕ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦਾ, ਹਰੇਕ ਕੰਮ ਦੇ ਵਿੱਚ ਹਾਜ਼ਰ ਹੁੰਦਾ। ਉਸੇ ਤਰ੍ਹਾਂ ਹੀ ਮੈਂ ਪਾਰਲੀਮੈਂਟ ਦੇ ਵਿੱਚ ਹਲਕਾ ਫਿਰੋਜ਼ਪੁਰ ਦੇ ਵਿੱਚ ਹਰ ਥਾਂ 'ਤੇ ਜਾਣ ਦੀ ਪੂਰੀ ਕੋਸ਼ਿਸ਼ ਰੱਖੂੰਗਾ।
ਬਰਾੜ ਸਾਹਿਬ, ਸੁਪਰੀਮੋ ਸੁਪਰੀਮੋ ਦੀ ਕਮੀ ਨਹੀਂ ਮਹਿਸੂਸ ਹੋ ਰਹੀ ਕੋਈ? ਜੇ ਜਿਸ ਤਰ੍ਹਾਂ ਅੰਦਰ ਹੈ ਕੋਈ, ਇਸ ਤਰ੍ਹਾਂ ਕੋਈ ਨੁਕਸਾਨ ਨਹੀਂ ਹੁੰਦਾ ਕੋਈ ਚੋਣਾਂ ਦੇ ਵਿੱਚ?
ਸੰਗਰੂਰ 'ਚ
ਨਹੀਂ, ਅਰਵਿੰਦ ਕੇਜਰੀਵਾਲ।
ਸੁਪਰੀਮੋ ਦੀ ਗੱਲ ਕਰ ਰਿਹਾ ਮੈਂ, ਅਰਵਿੰਦ ਕੇਜਰੀਵਾਲ ਦੀ ਗੱਲ ਕਰ ਰਿਹਾ।
ਕੇਜਰੀਵਾਲ ਸਾਹਿਬ ਦੀ ਜਿਹੜੇ ਆਪਣੇ।
ਕਮੀਆਂ ਜ਼ਰੂਰ ਨਜ਼ਰ ਆਉਂਦੀਆਂ ਜੀ ਸੁਪਰੀਮੋ ਸਾਹਿਬ ਦੇ ਅੰਦਰ ਜਾਣ ਨਾਲ, ਬਹੁਤ ਅਫਸੋਸ ਵਾਲੀ ਗੱਲ ਹੈ, ਪਰ ਹਿੰਦੁਸਤਾਨ ਦੀ ਜਿਹੜੀ ਜਨਤਾ ਹੈ ਉਹਨੇ ਅੱਜ ਤੱਕ ਧੱਕਾ ਨਹੀਂ ਸਹਿਆ। ਪੰਜਾਬ ਦੀ ਜਨਤਾ ਖਾਸ ਕਰਕੇ ਧੱਕਾ ਨਹੀਂ ਸਹਿੰਦੀ। ਜਿਹੜਾ ਧੱਕਾ ਸਾਡੇ ਸੁਪਰੀਮੋ ਨਾਲ ਹੋਇਆ, ਅਰਵਿੰਦ ਜੀ ਨਾਲ ਹੋਇਆ, ਉਹ ਲੋਕਾਂ ਦੀ ਬਰਦਾਸ਼ਤ ਤੋਂ ਬਾਹਰ ਹੈ। ਸਾਨੂੰ ਲੋਕ ਲਗਾਤਾਰ ਆ ਕੇ ਇਹ ਕਹਿ ਰਹੇ ਹੈ ਕਿ ਤੁਸੀਂ ਤਕੜੇ ਹੋ, ਅਸੀਂ ਨਾਲ ਹੈ, ਮੋਦੀ ਦਾ ਇਹ ਧੱਕਾ ਅਸੀਂ ਸਹਿਣ ਨਹੀਂ ਕਰਾਂਗੇ, ਅਸੀਂ ਵੋਟਾਂ ਦੇ ਵਿੱਚ ਮੋਦੀ ਨੂੰ ਜਵਾਬ ਦੇਵਾਂਗੇ, ਭਾਜਪਾ ਨੂੰ ਜਵਾਬ ਦੇਵਾਂਗੇ। ਇਹ ਜਿਹੜਾ ਮੇਰਾ ਖਿਆਲ ਤਾਂ ਜੇ ਅਸੀਂ ਗੱਲ ਕਰੀਏ ਕਿ ਸਾਡੇ ਕੋਲੇ ਹਰੇਕ ਪਿੰਡ ਦੇ ਵਿੱਚ ਕੇਜਰੀਵਾਲ ਸਾਹਿਬ ਦਾ ਰੂਪ ਹਰੇਕ ਥਾਂ 'ਤੇ ਹੈ, ਹਰੇਕ ਵਰਕਰ ਸਾਡਾ ਕੇਜਰੀਵਾਲ ਸਾਹਿਬ ਦਾ ਰੂਪ ਧਾਰ ਕੇ, ਮਾਨ ਸਾਹਿਬ ਦਾ ਰੂਪ ਧਾਰ ਕੇ ਪਿੰਡਾਂ ਦੇ ਵਿੱਚ ਬੈਠਾ ਹੈ। ਅਸੀਂ ਇਸ ਗੱਲ ਦੀ ਕੋਈ ਸਾਨੂੰ ਚਿੰਤਾ ਨਹੀਂ ਕਿ ਸਾਡਾ ਕੋਈ ਦਿੱਕਤ ਆਊਗੀ।